ਹੈਲੋ।
ਹੈਲੋ।
ਹਾਂਜੀ।
ਹਾਂ ਦੱਸ ਦੱਸ ਹੁਣ ਮੈਂ ਤੈਨੂੰ ਦੱਸਦਾ, ਜ਼ਬਾਨ ਤੇ ਕਰਕੇ ਨਾ ਬੰਦਾ ਮੁੱਕਰ ਹੀ ਜਾਂਦਾ ਹੁੰਦਾ।
ਹੂੰ ਹੂੰ।
ਮੈਂ ਤਾਂ ਤੇਰੀ ਹਾਂ ਪਰ ਹਾਂ ਕਰੀ ਹੈ।
ਹੂੰ ਹੂੰ।
ਦੱਸ ਤੂੰ ਮੈਨੂੰ ਕਿਆ ਮੈਨੂੰ ਪੁੱਛਣਾ ਚਾਹੁੰਦੀ ਹੈ?
ਮੈਂ ਆਏ ਮਈ ਤੁਸੀਂ ਮੈਂ ਕਹੇ ਰਿਸ਼ਤਾ ਰੱਖਣਾ ਚਾਹੁੰਦੇ ਮੇਰੇ ਨਾਲ, ਮੈਂ ਤਾਂ ਐ ਪੁੱਛਣਾ ਚਾਹੁੰਦੀ, ਹੋਰ ਕਿਆ ਵੀ ਕੱਲ੍ਹ ਤਲਾਕ ਇਹਨੂੰ ਪਤਾ ਲੱਗ ਗਿਆ ਫੇਰ ਦੇਖੋ ਤੁਹਾਨੂੰ ਡੈਡੀ ਤੁਸੀਂ ਤਾਂ ਪਿੱਛੇ ਹੋ ਜਾਣਾ, ਮੈਨੂੰ ਇਹਨੇ ਕਹਿਣਾ ਤੂੰ ਖਰਾਬ ਆ।
ਮੈਂ ਤੇਰੇ ਨਹੀਂ, ਗੱਲ ਸੁਣ ਲੈ ਮੇਰੀ ਤੂੰ।
ਹੂੰ।
ਮੈਂ ਤੇਰੇ ਕਹੇ ਵਿੱਚ ਰਹੂੰ, ਮੈਂ ਪਤਾ ਲੱਗਣੇ ਨਹੀਂ ਦੇਣਾ। ਅਸੀਂ ਕਿਹੜਾ ਰੋਜ਼ ਕਰਨਾ ਇੱਥੇ ਭੈਣ ਦੇ, ਤੈਨੂੰ ਪਤਾ ਘਰ ਛੇ ਮਹੀਨੇ ਬਾਅਦ ਨੰਬਰ ਲੱਗਣਾ ਸਾਡਾ ਕਿਤੇ। ਘਰਾਂ 'ਚ ਘਰਾਂ ਕਿਹੜੇ ਇੱਥੇ ਰੋਜ਼ ਵਿਹਲੇ ਹੁੰਦੇ, ਨਾਲੇ ਘਰਾਂ ਕੋਈ ਨਾ ਕੋਈ ਹੁੰਦਾ ਹੀ ਹੈ।
ਹੂੰ ਹੂੰ। ਹੂੰ ਹੂੰ ਹੂੰ।
ਬਈ ਕਿਤੇ ਹੋਣਾ ਸਾਡਾ ਜਿਹਨੂੰ ਆਏ ਚੁੰਮੀ ਚਪਟਾ ਮਾੜਾ ਮੋਟਾ ਚੱਲੀ ਚੱਲਣਾ।
ਹੂੰ ਹੂੰ।
ਹਾਂ ਮੈਂ ਤੇਰੇ ਨਾਲ
ਹੂੰ ਹੂੰ ਹੂੰ।
ਬਈ ਕਿਤੇ ਹੋਣਾ ਸਾਡਾ ਜਿਹਨੂੰ ਆਏ ਚੁੰਮੀ ਚਪਟਾ ਮਾੜਾ ਮੋਟਾ ਚੱਲੀ ਚੱਲਣਾ।
ਹੂੰ ਹੂੰ।
ਹਾਂ ਮੈਂ ਤੇਰੇ ਨਾਲ, ਤੇਰੀ ਬਾਂਹ ਫੜ ਲਈ, ਬਾਂਹ ਛੱਡਣ ਵਾਲੇ ਬੰਦੇ ਨਹੀਂ ਮੈਂ ਤੇਰਾ।
ਹੂੰ ਹੂੰ।
ਦੁਨੀਆ ਇੱਧਰ ਦੀ ਇੱਧਰ ਹੋਈ, ਤੈਨੂੰ ਨਹੀਂ ਛੱਡੂ।
ਮੰਮੀ ਮੰਮੀ ਦਾ ਮੰਮੀ ਨੂੰ ਪਤਾ ਲੱਗ ਗਿਆ ਫੇਰ?
ਹੁਣ ਵੀ ਮੰਮੀ ਨੂੰ ਪਤਾ ਹੀ ਨੀ ਲੱਗਣ ਦੇਣਾ। ਅਸੀਂ ਛੇ ਮਹੀਨੇ ਤੇ ਮੈਂ ਕਹਿੰਦਾ ਕਿਤੇ ਮੰਮੀ ਕਿਤੇ ਬਾਹਰ ਹੋਊਗੀ ਤਾਂ ਕਿਤੇ ਕਰਨਾ ਆਪਾਂ ਨੇ,
ਹੂੰ ਹੂੰ।
ਨਹੀਂ ਤਾਂ ਆਪਾਂ ਨੇ ਮਾੜਾ ਮੋਟਾ ਚੱਲਣ ਦਾ ਚੁੰਮੀ ਚਪਟਾ ਕਰ ਲਿਆ ਕਰ ਲਿਆ। ਮੈਂ ਤੇਰੀ ਬਾਂਹ ਨਹੀਂ ਛੱਡੂੰਗਾ।
ਹੂੰ
ਤੂੰ ਤੈਂ ਮੈਨੂੰ ਫੋਨ ਕਰਿਆ, ਮੈਂ ਤਾਂ ਕਰਕੇ ਤੇਰੇ ਬਾਂਹ ਨੂੰ ਹੱਥ ਪਾਇਆ, ਨਹੀਂ ਮੈਂ ਪਾਉਣਾ ਤਾਂ।
ਹੂੰ ਹੂੰ ਹੂੰ।
ਉਦੋਂ ਮੇਰੀ ਜਾਨ ਤੇ ਵੱਧ ਹੈ ਮੈਨੂੰ।
ਠੀਕ ਆ। ਨਹੀਂ ਹਾਂ ਸੱਚ, ਸ਼ੁਰੂ ਜੱਦਾਂ ਮੇਰਾ ਵਿਆਹ ਹੋਇਆ ਜੱਦਾਂ ਚਾਹੁੰਦੇ ਆ ਨਾ ਤੁਸੀਂ?
ਜਿੱਦਣ ਤੇਰਾ ਪੈਰ ਮੈਂ ਕਿਹਾ ਤੇਰੇ ਕੋਲ ਜੱਦੇ ਹੀ ਲਾਈਨ ਮਾਰਦਾ ਜਾਂ ਪਹਿਲਾਂ ਚੁੰਮੀਆਂ ਤੇ ਨਹੀਂ ਲਈਆਂ ਹੋਈਆਂ ਤੀਆਂ, ਮੈਂ ਤੈਨੂੰ ਮੈਂ ਪਤਾ ਹੈ, ਮੈਨੂੰ ਪਤਾ।
ਜੱਦਾਂ ਮੇਰਾ ਵਿਆਹ ਹੋਇਆ ਜੱਦਾਂ ਚਾਹੁੰਦੇ ਆ ਨਾ ਤੁਸੀਂ?
ਮੈਂ ਕਿਹਾ ਤੇਰੇ ਕੋਲ ਜੱਦੇ ਹੀ ਲਾਈਨ ਮਾਰਦਾ ਜਾਂ ਪਹਿਲਾਂ ਚੁੰਮੀਆਂ ਤੇ ਨਹੀਂ ਲਈਆਂ ਹੋਈਆਂ ਤੀਆਂ, ਮੈਂ ਤੈਨੂੰ ਮੈਂ ਪਤਾ ਹੈ, ਮੈਨੂੰ ਪਤਾ।
ਹੂੰ ਹੂੰ ਹੂੰ।
ਪਰ ਮੈਂ ਤੇਰੇ ਚੱਲ ਹੁਣ ਤਾਂ ਮੇਰਾ ਤੇਰੇ ਨਾਲ ਬਹੁਤ ਦਿਲ ਘੋਲਦਾ ਗਾ।
ਹੂੰ ਹੂੰ।
ਮੈਂ ਤਾਂ ਤੇਰੇ ਕੋਲ ਲਾਈਨ ਪਹਿਲੇ ਵੀ ਮਾਰ ਦਿੰਦਾ ਇਹ।
ਪਤਾ ਮੈਨੂੰ ਤਾਂ, ਫਿਰ ਤੁਸੀਂ ਮੁੱਕਰਦੇ ਕਾਹਤੇ ਹੁੰਦੇ ਆ?
ਨਾ ਮੈਂ ਮੁੱਕਰਦਾ ਨਹੀਂ, ਮੈਂ ਤਾਂ ਹੁਣ ਹੁਣ ਚੱਲ ਆਪਣੀ ਕੁਦਰਤੀ ਬੋਲਣ ਤੇ ਬਣ ਗਈ ਦੋਵਾਂ ਦੀ ਗੱਲ।
ਹੂੰ ਹੂੰ।
ਪਰ ਵਿੱਤੇ ਮਾੜਾ ਸ਼ਰਾਕ ਨਹੀਂ ਜਿਹੜਾ ਕੱਢਣਾ ਤੈਨੂੰ ਤੈਨੂੰ ਦੱਸਦਾ ਮੈਂ।
ਠੀਕ ਆ ਠੀਕ ਆ।
ਉਹ ਹੁਣ ਨੀ ਬਦਨਾਮੀ ਤੇਰੀ ਹੈ, ਸ਼ਰਾਕ ਕੱਢਣ ਦੀ ਨਹੀਂ ਮੇਰੀ ਹੈ।
ਠੀਕ ਆ ਠੀਕ ਆ।
ਮੈਂ ਤੇਰਾ ਪੂਰਾ ਸਾਥ ਦਊਂਗਾ ਜਿੱਕਣ ਤੂੰ ਕਹੂੰਗੀ।
ਹੂੰ।
ਤੇਰੇ ਤੇ ਪੈਰ ਪਾਸੇ ਨਹੀਂ ਹਿਰਦਾ ਮੈਂ।
ਠੀਕ।
ਹਾਂ ਤੂੰ ਹੁਣ ਪੁੱਛ ਲੈ ਮੈਨੂੰ ਕਿਆ ਪੁੱਛਣਾ।
ਮੈਂ ਮੈਂ ਤਾਂ ਐਂ ਵੀ ਕਿਸੇ ਰਿਸ਼ਤਾ ਰੱਖਣਾ ਚਾਹੁੰਦੇ ਤੇ ਮੈਂ ਤਾਂ ਐਂ ਪੁੱਛਣਾ ਤੁਹਾਡੇ ਨਾਲ ਵੀ ਕੱਲ੍ਹ।
ਕਿਉਂਕਿ ਚੁੰਮੀ ਜੱਟ ਆਈ ਹੈ, ਬਾਕੀ ਹੋਰ ਹੋਰ ਤਾਂ ਤੈਨੂੰ ਪਤਾ ਹੀ ਹੈ ਮਹੀਨੇ ਦੋ ਮਹੀਨੇ ਬਾਅਦ ਨੰਬਰ ਲੱਗੇ ਸਕਦਾ ਮਸੀਂ।
ਹਾਂਜੀ ਹਾਂਜੀ।
ਚੁੰਮੀ ਦਾ ਕੰਮ ਮੈਂ ਤੇਰੇ ਨਾਲ ਮੈਂ ਤੈਨੂੰ ਕੱਲ੍ਹ ਦੀ ਕਹੀ ਜਾਂਦਾ ਵੀ ਕਰ ਆ ਜਾ ਮਾੜੀ ਚੁੰਮੀ ਦੇ ਦੇ।
ਹੂੰ।
ਮੈਂ ਤੈਨੂੰ ਕਹਿੰਦਾ ਵੀ ਦੁਨੀਆ ਇੱਧਰ ਦੀ ਇੱਧਰ ਮੈਂ ਤੈਨੂੰ ਨਹੀਂ ਛੱਡੂ।
ਠੀਕ ਆ।
ਤੇਰੇ ਪਰ ਬਦਨਾਮੀ ਨਹੀਂ ਆਉਣ ਦਊਂਗਾ, ਬੇਸ਼ੱਕ ਮੇਰੇ ਪਰ ਬੇਸ਼ੱਕ ਆ ਜਾਏ।
ਠੀਕ ਆ, ਠੀਕ ਆ।
ਤੇਰੇ ਪਰ ਬਦਨਾਮੀ ਨਹੀਂ ਆਉਣ ਦਊਂਗਾ। ਮੈਂ ਤਾਂ ਕਹਿੰਦਾ ਦੁਨੀਆ ਇੱਧਰ ਦੀ ਇੱਧਰ ਹੋ ਜੂ।
ਹੂੰ ਹੂੰ।
ਮੈਂ ਤਾਂ ਤੇਰੇ ਕੋਲ ਲਾਈਨ ਸ਼ੁਰੂ ਤੋਂ ਹੀ ਮਾਰਦਾ।
ਹੂੰ, ਹਾਂਜੀ, ਪਤਾ ਹੈ।
ਤੁਮ ਪਤਾ ਤੇ ਮੈਂ ਚੁੰਨੀਆਂ ਤੇਰੀਆਂ ਪਹਿਲਾਂ ਵੀ ਲਈਆਂ ਮੈਂ।
ਹਾਂਜੀ ਹਾਂਜੀ।
ਵੀ ਹੁਣ ਆਪਣਾ ਦੋਹਾਂ ਦਾ ਕੋਈ ਤੱਕ ਬੋਲਣ ਤਿਆਰ ਹੋਊਗਾ। ਜਿਸ ਦਿਨ ਤੈਂ ਫੋਨ ਕਰਿਆ, ਮੇਰੇ ਮਨ ਨੂੰ ਬੜੀ ਖੁਸ਼ੀ ਚੜੀ।
ਹੂੰ।
ਮੈਂ ਕਿਹਾ ਆ ਮੇਰਾ ਜਿਹੜਾ ਮੈਂ ਅਮ, ਕੰਮ ਕਰਨ ਦਾ ਮੇਰਾ ਹੋ ਗਿਆ।
ਅੱਛਾ, ਬਾਹਰ ਨੀ ਬਣਦਾ, ਬਾਹਰ ਨੀ ਬਣਦਾ ਤਾਂ।
ਗੱਲ ਸੁਣ ਲੈ ਮੈਂ ਹੈਂ।